ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇਕੱਠੀਆਂ ਕਰਦੇ ਕੁਛ।
ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਤੇ ਸੁਰਸਿੰਘ ਤੋਂ ਦੋਸਤੋ ਜਿਹੜੀ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਨਾਗ ਤੁਹਾਨੂੰ ਦਿਖਾਉਣੇ ਆ ਦੋਸਤੋ। ਜ਼ਿਆਦਾਤਰ ਤੁਸੀਂ ਇਸ ਕਿੱਲੇ ਦੇ ਉੱਪਰੋਂ ਵਹਿੜਾਂ ਦੇਖੀਆਂ ਹੋਣਗੀਆਂ, ਠੀਕ ਆ ਜੀ। ਤੇ ਅੱਜ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ। ਸੋ ਮੂੰਹੋਂ ਦੰਦੀ ਕਿਵੇਂ ਆ ਦੋਸਤੋ ਤੇ ਕੀ ਡਿਟੇਲ ਹੈ ਇਹਨਾਂ ਪਸ਼ੂਆਂ ਦੀ, ਉਹ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਝੋਟੀਆਂ ਦੋਵੇਂ ਚੰਗੀਆਂ ਨੇ, ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਸੋਹਣੇ ਰੇਟ ਭਾਅ ਪੜਦੇ ਰਹਿਣ ਵਾਲੇ ਆ, ਠੀਕ ਆ ਜੀ। ਬਿਲਕੁਲ ਜਾਇਜ਼ ਤੇ ਜੈਨੂਅਨ ਹੋਣਗੇ। ਸੋ ਪਸ਼ੂਆਂ ਦੇ ਹਿਸਾਬ ਨਾਲ ਜਿਹੜਾ ਦੋਸਤੋ ਮੁੱਲ ਕੀਤਾ ਜਾਂਦਾ, ਮੰਗਿਆ ਜਾਂਦਾ, ਪਰ ਜਿੰਨਾ ਵੀ ਹੋ ਸਕਦਾ ਬਿਲਕੁਲ ਜਾਇਜ਼ ਤੇ ਜੈਨੂਅਨ ਕਰਾਉਣ ਦੀ ਆਪਣੀ ਜਿਹੜੀ ਆ ਦੋਸਤੋ ਮੁੱਲ, ਠੀਕ ਆ ਜੀ, ਰਹੂਗੀ ਗੱਲਬਾਤ। ਸੋ ਦੋ ਝੋਟੀਆਂ ਦੋਵੇਂ ਗੱਭਣ ਤਿਆਰੀ ਵਾਲੀਆਂ ਨੇ। ਡਿਟੇਲ ਦੇ ਲਈ ਚੱਲਾਂਗੇ ਵੀਰ ਗੁਰਲਾਲ ਦੇ ਕੋਲ। ਅੱਜ ਤਰੀਕ ਦੋਸਤੋ ਬਾਰਾਂ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਗੁਰਲਾਲ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਗੁਰਲਾਲ, ਕੀ ਹਾਲ ਹੈ ਵੀਰ?
ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਅੱਛਾ ਗੁਰਲਾਲ, ਵਹਿੜਾਂ ਤਾਂ ਚਲੋ ਆਪਣੇ ਭੈਣ ਭਰਾਵਾਂ ਨੂੰ ਕਾਫੀ ਇੱਥੋਂ ਆਪਾਂ ਦਿਖਾਈਆਂ ਨੇ ਅੱਜ।
ਹਾਂਜੀ ਹਾਂਜੀ ਸੰਧੂ ਸਾਹਿਬ,
ਵੈਸੇ ਕਦੀ ਕਦਾਈ ਚਲੋ ਹਰ ਕਪੂਰ ਦੇ ਵਿੱਚ ਇੱਕ ਅੱਧੀ ਝੋਟੀ ਆ ਵੀ ਜਾਂਦੀ ਰਹੀ ਹੈ।
ਪੱਕੀ ਗੱਲ, ਪੱਕੀ ਗੱਲ ਸੰਧੂ ਸਾਹਿਬ।
ਤੇ ਅੱਜ ਆਪਣੇ ਕੋਲ ਦੋ ਇਹ ਝੋਟੀਆਂ, ਇੱਕ ਤਾਂ ਇਹ ਮੱਝ ਦਿਖਾਵਾਂਗੇ ਤੇ ਇੱਕ ਮੈਨੂੰ ਲੱਗਦਾ ਵੀ ਝੋਟੀ ਦੰਦਾਂ 'ਚ ਹੀ ਆ,
ਹਾਂਜੀ ਹਾਂਜੀ ਸੰਧੂ ਸਾਹਿਬ, ਛਿੱਗੀ ਆ ਝੋਟੀ ਹੈ ਜੀ।
ਛਿੱਗੀ ਝੋਟੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਥਣ ਲੇਵੇ ਦੀ ਬੜੀ ਸਾਫ਼ ਸੁਥਰੀ ਦੋਸਤੋ ਕਮਾਲ ਦੀ ਝੋਟੀ ਦਿਖਾਵਾਂਗੇ ਤੁਹਾਨੂੰ। ਵੈਸੇ ਪਸ਼ੂ ਦੋਸਤੋ ਵਪਾਰ ਦਾ ਕਿੱਤਾ ਹੁੰਦਾ ਕਿਸੇ ਵੀਰ ਦਾ, ਪਸ਼ੂ ਅਗਲੇ ਘਰਾਂ ਦੇ ਵਿੱਚੋਂ ਤੁਰ ਫਿਰ ਕੇ ਖਰੀਦੇ ਜਾਂਦੇ ਆ। ਕਈ ਵਾਰਾਂ ਤਾਂ ਬਹੁਤਾ ਚੰਗਾ ਪਸ਼ੂ ਵੀ ਆ ਜਾਂਦਾ, ਕਈ ਵਾਰ ਦਰਮਿਆਨਾ ਪਸ਼ੂ ਵੀ ਆ ਜਾਂਦਾ। ਪਰ ਮੇਰਾ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਸੋ ਗੁਰਲਾਲ ਵੀਰ ਵੀ ਆਦੀ ਬੇਨਤੀ ਕਰ ਲੂਗਾ, ਪਰ ਜਿਹੜਾ ਕੋਈ ਵੀਰ, ਮੈਂ ਵਾਰ-ਵਾਰ ਕਹਿਣਾ ਹੁੰਦਾ ਦੋਸਤੋ, ਫਸਟਲੀ ਆਪਾਂ ਜ਼ਿਕਰ ਕਰ ਦਈਦਾ ਵੀ ਜਿਹੜਾ ਕੋਈ ਵੀਰ ਆਪਦੀ ਜ਼ਿੰਮੇਵਾਰੀ ਤੇ ਪਸ਼ੂ ਖਰੀਦ ਕੇ ਲੈ ਕੇ ਜਾਂਦਾ ਹੈ, ਵਪਾਰੀ ਵੀਰਾਂ ਦੇ ਕਿੱਲੇ ਦੇ ਉੱਪਰੋਂ ਤੁਸੀਂ ਤਸੱਲੀ ਕਰਕੇ ਲੈ ਜਾਂਦੇ ਜੇ, ਟਿੱਪ ਕੇ ਲੈ ਜਾਂਦੇ ਜੇ, ਜਿਹੜਾ ਪਸ਼ੂ ਚਵਾਈ ਵਾਲਾ ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ ਤਸੱਲੀ ਕਰਕੇ ਥਣਾਂ ਦੀ ਬਿਲਕੁਲ ਆਪਣੀ ਚੈੱਕ ਪਾਸ ਕਰਕੇ ਲੈ ਜਾਂਦੇ ਜੇ। ਉਸ ਤੋਂ ਬਾਅਦ ਦੋਸਤੋ ਕਿਸੇ ਤਰ੍ਹਾਂ ਦੀ ਕੋਈ ਉਲਾਂਭੇ ਦੀ ਗੁੰਜਾਇਸ਼ ਨਹੀਂ ਰਹਿੰਦੀ ਹੈਗੀ। ਦੁੱਧ ਅੱਗੇ ਚੰਗੀ ਸੇਵਾ ਦਾ ਮੈਟਰ ਕਰਨਾ ਵੀ ਚੰਗੀ ਸੇਵਾ ਕਰੋਗੇ, ਦੁੱਧ ਦੋਸਤੋ ਪਸ਼ੂ ਨੇ ਪਤਾ ਨਹੀਂ ਕਿੰਨਾ ਕੁ ਦੇ ਦੇਣਾ ਹੁੰਦਾ, ਕਿਉਂਕਿ ਅਗਲੇ ਘਰੋਂ ਕਈ ਵਾਰ ਨੌ ਕਿਲੋ ਜਿਹੜਾ ਪਸ਼ੂ ਦੁੱਧ ਦਿੰਦਾ ਉਹ ਦਸ ਬਾਰਾਂ ਕਿਲੋ ਕਹਿ ਕੇ ਦਿੱਤਾ ਜਾਂਦਾ। ਇਸ ਕਰਕੇ ਮੇਰਾ ਵੀਰ ਦੁੱਧ ਸੇਵਾ ਦਾ, ਥਣਾਂ ਦੀ ਚੈੱਕ ਪਾਸ ਕਰਨੀ ਆ ਜਾਂ ਮੇਜਰ ਪ੍ਰੋਬਲਮ ਕੋਈ ਭਾਰ ਪਿੱਛੇ ਦੀ ਸਮੱਸਿਆ ਨਾ ਹੋਵੇ, ਇਹਨਾਂ ਚੀਜ਼ਾਂ ਦੀ ਜੋ ਵਪਾਰੀ ਵੀਰ ਤਸੱਲੀ ਦੇ ਸਕਦਾ, ਜੋ ਉਹਨੇ ਦੋ ਤਿੰਨ ਦਿਨਾਂ ਦੇ ਵਿੱਚ ਵੇਖਿਆ ਹੁੰਦਾ। ਆਓ ਕਰਦੇ ਹਾਂ ਗੱਲਬਾਤ। ਗੁਰਲਾਲ ਬਾਈ, ਕਿਵੇਂ ਆ ਜ਼ਿਆਦਾਤਰ ਜਿਵੇਂ ਕੋਈ ਸੌਦੇ ਵੀਰ ਕਰਦੇ ਆ, ਆਨਲਾਈਨ ਸੌਦੇ ਕਰਦੇ ਆ ਜਾਂ ਘਰੇ ਆਣ ਕੇ ਆਪ ਹੀ ਤਸੱਲੀ ਕਰਦੇ
ਸੰਧੂ ਸਾਹਿਬ, ਚਲੋ ਮਹਾਰਾਜ ਦੀ ਮਿਹਰ ਵਾ ਅਜੇ ਤੱਕ ਤੇ ਜੇ ਸੌ ਚੋਂ ਆਪਾਂ ਅੱਸੀ ਪਰਸੈਂਟ ਲਾ ਲਈਏ ਤੇ ਮੈਂ ਆਪ ਹੀ ਜਾ ਕੇ ਲਾ ਕੇ ਆਇਆ ਸਾਰਿਆਂ ਭੈਣਾਂ ਭਰਾਵਾਂ ਨੂੰ।
ਆ? ਅੱਛਾ ਜੀ,
ਤੇ ਜਿਹੜੀਆਂ ਸੂਈਆਂ ਸੀ ਉਹ ਜਾ ਕੇ ਚਵਾ ਕੇ ਦੇ ਕੇ ਆਏ ਆ ਤੇ ਜਿਹੜੀਆਂ ਗੱਭਣਾਂ ਸੀ ਤਪਾ ਕੇ ਦੇ ਕੇ ਆਏ ਆ। ਫਿਰ ਵੀ ਆਪਾਂ ਰਿਕਵੈਸਟ ਹੀ ਸਾਰੇ ਭੈਣ ਭਰਾਵਾਂ ਨੂੰ ਕਰਦੇ ਆ ਵੀ ਜਿੰਨੇ ਵੀ ਵੇਖੋ ਜਿੰਨੇ ਰੁਪਈਆ ਲੱਖ ਲਾਉਣਾ ਵਾ, ਪਹਿਲੀ ਤੇ ਗੱਲ ਵੀ ਆ ਸੌ ਪੰਜਾਹ ਕਿਲੋਮੀਟਰ ਕੋਈ ਦੂਰ ਨਹੀਂ, ਜੇ ਆਪਾਂ ਫਿਰ ਕੇ ਡੰਗਰ ਲੱਭ ਲੈਨੇ ਆ ਤੇ ਜਿੰਨੇ ਖਰੀਦ ਕਰਨੀ ਉਹ ਆ ਵੀ ਸਕਦਾ।
ਠੀਕ ਹੈ ਜੀ, ਹਾਂਜੀ,
ਆ ਕੇ ਆਪ ਦੀ ਤਸੱਲੀ ਕਰੋ, ਥਣ ਥੁਣ ਤਿੱਪੋ, ਐ ਤਸੱਲੀ ਕਰੋ, ਇਹਨਾਂ ਦੇ ਦੰਦ ਦੁੰਦ ਵੇਖੋ ਕਰਮ ਵਾਲੀਆਂ ਦੇ, ਕਿਉਂਕਿ ਅਸੀਂ ਤਸੱਲੀ ਸੰਧੂ ਸਾਹਿਬ ਗਾਂਹ ਕਰਕੇ ਲਿਆਉਣੇ ਆ।
ਹੂੰ
ਜਿਹੜੇ ਕੱਲ ਨੂੰ ਕਿਸੇ ਦੇ ਪਿੱਛੇ ਲਾ ਕੇ ਨੁਕਸ ਕੱਢਣੇ ਆ, ਉਹਨਾਂ ਗੱਲਾਂ ਦਾ ਮਜ਼ਾ ਨਹੀਂ ਆ।
ਹੂੰ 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 ਹੂੰ
ਡੰਗਰਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਦਵਾਂਗੇ, ਜਿਹੜੀ ਚੀਜ਼ ਦੀ ਆਪਾਂ ਦੇ ਸਕਦੇ। ਥਣ ਮੇਰੇ ਵੱਲੋਂ ਇੱਥੇ ਟਿੱਪ ਲੈਣ, ਮੇਰੇ ਵੱਲੋਂ ਆਪਦੇ ਘਰ ਲਵਾ ਕੇ ਸੰਧੂ ਸਾਹਿਬ ਐ ਤਸੱਲੀ ਨਾਲ ਟਿੱਪ ਕੇ ਫੇਰ ਰੁਪਈਏ ਦੇਣ। ਕੋਈ ਨੁਕਸ ਜਾਪੇ ਤੇ ਆਪਦਾ ਕਿਰਾਇਆ ਦੇ ਦੇਣ ਤੇ ਆਪਾਂ ਡੰਗਰ ਵਾਪਸ ਲੈ ਆਵਾਂਗੇ।
ਹੂੰ ਹੂੰ ਬਿਲਕੁਲ।
ਮੁੜ ਕੇ ਸੰਧੂ ਸਾਹਿਬ ਵੀਹਾਂ ਦਿਨਾਂ ਨੂੰ, ਮਹੀਨੇ ਨੂੰ ਉਸ ਗੱਲ ਦਾ ਕੋਈ ਮਜ਼ਾ ਨਹੀਂ ਰਹਿੰਦਾ।
ਹੂੰ
ਆਪਾਂ ਪੈਸੇ ਲਾਏ ਅੱਜ ਦੀ ਤਰੀਕ 'ਚ ਤੇ ਮੁੜ ਕੇ ਮਹੀਨੇ ਨੂੰ ਆਖੀਏ ਤੇ ਮਹੀਨੇ ਬਾਅਦ ਤੁਸੀਂ ਵੀ ਪਤਾ ਵੀ ਵਾਪਰੇ ਖੱਲੜ ਵਾ, ਤੇ ਕੋਈ ਮਜ਼ਾ ਨਹੀਂ ਰਹਿੰਦਾ।
ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਇਹ ਪਸ਼ੂਆਂ ਦੀਆਂ ਕਰਤੂਤਾਂ ਹੁੰਦੀਆਂ, ਪਸ਼ੂਆਂ ਦੇ ਵੱਖੋ ਵੱਖਰੀਆਂ ਆਦਤਾਂ ਹੁੰਦੀਆਂ। ਕਈ ਨਾ ਪਸ਼ੂ ਜਾ ਕੇ ਦਸਾਂ ਪੰਦਰਾਂ ਦਿਨਾਂ ਬਾਅਦ ਪਸ਼ੂ ਨਹੀਂ ਦੁੱਧ ਚਵਾਉਂਦਾਗਾ, ਉਹਦੇ ਵਿੱਚ ਕਿਸੇ ਵਪਾਰੀ ਵੀਰ ਦਾ ਕੋਈ ਨੁਕਸ ਜਾਂ ਗੁਨਾਹ ਨਹੀਂ ਹੁੰਦਾਗਾ। ਚਲੋ ਪਸ਼ੂ ਆਪਦੀ ਮਜਬੂਰਨ ਆਪਦੀ ਹੈਬਿਟ ਤੋਂ ਜਿਹੜਾ ਬਿਲਕੁਲ ਜੋ ਉਹਦੀ ਆਦਤ ਹੈ ਉਹਨੇ ਵਿਖਾਉਣੀ ਵਿਖਾਉਣੀ ਹੁੰਦੀ ਆ। ਕਈ ਵਾਰ ਬਾਹਲੇ ਚੰਗੇ ਸਾਫ਼ ਸੁਥਰੇ ਪਸ਼ੂ ਵੀਰਾਂ ਨੂੰ ਪੈ ਜਾਂਦੇ ਆ, ਉਹ ਚਲੋ ਬਹੁਤ ਵਧੀਆ ਗੱਲ ਆ। ਕਈ ਵਾਰ ਨਾਰਮਲ ਦਰਮਿਆਨੇ ਪਸ਼ੂ ਆ ਜਾਂ ਕੁਛ ਅਭੀ ਨਬੀ ਵਾਲੇ ਪਸ਼ੂ ਵੀ ਪੈ ਜਾਂਦੇ ਆ। ਇਸ ਕਰਕੇ ਮੇਰਾ ਵੀਰ ਇੱਕ ਵਾਰੀ ਜਦੋਂ ਨਰਕ ਪਰਖ ਤਸੱਲੀ ਕਰਕੇ ਲੈ ਜਾਂਦੇ ਹੋ, ਉਸ ਤੋਂ ਬਾਅਦ ਉਲਾਂਭਾ ਦੇਣਾ ਤੇ ਲੈਣਾ ਮਾੜੀ ਗੱਲ ਹੁੰਦੀ ਆ। ਇਸ ਕਰਕੇ ਤਸੱਲੀ ਆ, ਹਰ ਵਾਰ ਕਹਿੰਦੇ ਆ ਵੀ ਪਹਿਲਾਂ ਕਰੋ, ਪੈਸੇ ਗਿਣਾਉਣ ਤੋਂ ਪਹਿਲਾਂ ਤਸੱਲੀ ਕਰੋ ਰੱਜ ਕੇ ਆਪਣੀ। ਤੇ ਗੁਰਲਾਲ ਦੋ ਆਪਣੇ ਕੋਲ ਝੋਟੀਆਂ ਵਿਕਾਊ ਆ ਵੀਰੇ, ਸ਼ੁਰੂਆਤ ਇਸੇ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਇਹਦੇ ਤੋਂ ਕਰ ਲਈਏ।
ਤੇ ਇਹਦਾ ਸੂਆ ਕਿੰਨਾ ਹੈ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ ਤੇ ਆਪਣੇ ਪਿੰਡੋਂ ਸੁਰ ਸਿੰਘੋਂ ਹੀ ਮੱਝ ਲਈ ਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਇਹਨੇ ਪਹਿਲੇ ਸੂਏ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਨੇ ਚਵਾਇਆ ਵਾ, ਪਿਓਰ ਦੂਜਾ ਸੂਆ ਵਾ ਤੇ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ। ਠੀਕ ਆ।
ਚਲੋ ਕਰਮ ਵਾਲੀ ਜਿਹੜਾ ਭੈਣ ਭਰਾ ਗੱਭਣ ਦੀ ਕਰੂਗਾ ਖਰੀਦ, ਉਹ ਆਪਦੀ ਤਸੱਲੀ ਨਾਲ ਟਿੱਪ ਕੇ ਖੜੇ, ਤੇ ਜਦੋਂ ਆਪਣੇ ਕੋਲ ਸੂਪੀ ਫੇਰ ਤੇ ਆਪਾਂ ਚਵਾ ਕੇ ਦੇਵਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਹ ਵੈਸੇ ਦਿਨ ਹਜੇ ਵੀ ਕੋਈ ਅੱਠ ਸੱਤ ਲੈਂਦੀ ਹੈ?
ਨਹੀਂ ਸੰਧੂ ਸਾਹਿਬ ਅਜੇ ਦਸ ਤੋਂ ਪੰਦਰਾਂ ਦਿਨ ਲੈ ਜਾਊਗੀ, ਆਪਾਂ ਝੂਠ ਨਹੀਂ ਮਾਰਨਾ, ਪੂਰੀ ਬਣ ਕੇ ਮੈਂ ਸੁੰਦੀ ਆ, ਸੂਆ ਪਿਓਰ ਦੂਜਾ ਐਰਕੀ।
ਹਾਂ, ਲਓ ਵੀ ਦੂਜਾ ਸੂਆ ਦੋਸਤੋ।
ਹਾਂਜੀ
ਤੇ ਬਾਕੀ ਮੈਂ ਤੁਹਾਨੂੰ ਪੂਰਾ ਬਾਡੀ weight ਵੀ ਵਿਖਾਊਂਗਾ, ਵਜਨ ਲੋਡ ਫੁੱਲ ਬਟਾ ਫੁੱਲ ਆ, ਪਲੀ ਪਲੀਤੀ ਪੂਰੀ ਆ, ਕਰਮਾਂ ਵਾਲੀ ਚੰਗੀ ਸੰਭੀ ਆ, ਰਾਜੀ ਆ, ਵਜਨ ਵਜਨ ਪੂਰਾ। ਇੱਕ ਵਾਰੀ ਤੁਹਾਨੂੰ ਬਹਿਣੀ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਲੇਵਾ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ। ਆਹ ਜਿਹੜਾ ਦੋਸਤੋ ਹਵਾਨਾ ਲੇਵਾ ਹੈ ਤੇ ਕਰਮਾਂ ਵਾਲੀ ਅਜੇ ਦਸ ਤੋਂ ਬਾਰਾਂ, ਬਾਰਾਂ ਤੋਂ ਪੰਦਰਾਂ ਇੱਥੇ ਕੁ ਦਿਨ ਲੈ ਕੇ ਜਾਊਗੀ, ਕਿਉਂਕਿ ਥੱਲਿਓਂ ਖੁੱਲੂਗੀ ਵਾਵਾ। ਆ ਤੁਸੀਂ ਬੈਕ ਸਾਈਡ ਤੋਂ ਵੇਖੋ, ਢਿੱਲ ਢੁੱਲ ਬਿਲਕੁਲ ਕਾਫੀ ਜ਼ਿਆਦੀ ਆ, ਦੋ ਪੱਟਾਂ ਦੇ ਆਪਾਂ ਬਿਲਕੁਲ ਐਨ ਸੰਨ ਵਿਚਕਾਰ ਜੇਕਰ ਗੱਲ ਕਰੀਏ।
ਸੰਧੂ ਸਾਹਿਬ ਬਟਨ ਵਾਲਾ ਚੱਡਾ ਵਾ ਕਰਮ ਵਾਲੀ ਦਾ, ਬਾਕੀ ਦੁੱਧ ਨੂੰ ਚੰਗੀ ਨਿਕਲੂ ਮੈਂ।
ਆਹ ਦੇਖੋ ਜੀ। ਹੂੰ ਠੀਕ ਆ ਜੀ।
ਹਾਂਜੀ
ਲੈ ਵੀਰ ਗੁਰਲਾਲ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਤੇ ਕੱਦ ਵੀ ਸੋਹਣਾ ਦੋਸਤੋ, ਜੇਕਰ ਮੀਡੀਅਮ ਕੱਦ ਹੁੰਦਾ ਤੇ ਮੈਨੂੰ ਕਹਿਣ ਦੇ ਵਿੱਚ ਕੋਈ ਦੋਸਤੋ ਡਰ ਡੁੱਕਰ ਨਹੀਂ ਹੁੰਦਾ ਗਾ ਵੀ ਮੀਡੀਅਮ ਆ। ਤੇ ਸੋਹਣੀ ਝੋਟੀ ਆ, ਕੱਦ ਇਹਦਾ ਜਿਹੜਾ ਮੀਡੀਅਮ ਤੋਂ ਥੋੜਾ ਜਿਹਾ ਪਲੱਸ ਆ। ਵੈਸੇ ਫੱਬ ਰੱਬ ਪੂਰੀ ਆ, ਵਜਨ ਲੋਡ ਵਾਲੀ ਆ ਤੇ ਵੱਡੀਆਂ ਮੱਝਾਂ ਦੇ ਵਿੱਚ ਹੀ ਲੱਗਦੀ ਆ। ਆਹ ਦੇਖੋ ਜੀ, ਠੀਕ ਆ ਜੀ। ਸੋ ਢਾਂਚਾ ਢੂੰਚਾ ਬਹੁਤ ਸੋਹਣਾ ਹੈ, ਚੌੜਾ ਪਿੱਠ ਪੁੜਾ ਤੇ ਪਤਲੇ ਪਿੰਡੇ ਦੇ ਵਿੱਚ। ਸੋ ਦਸ ਤੋਂ ਬਾਰਾਂ ਇੱਕ ਦਿਨ ਆਈਡੀਆ ਹੈ, ਠੀਕ ਆ ਜੀ, ਦਸ ਤੋਂ ਬਾਰਾਂ ਕੁ ਦਿਨ ਆਈਡੀਆ, ਕਿਉਂਕਿ ਥੱਲਿਓਂ ਲੇਵਾ ਬਹੁਤ ਸੋਹਣਾ ਵਿਖਾਲਾ, ਕਾਫੀ ਢਿੱਲਾ ਢੁੱਲਾਂ ਵਾਲਾ, ਇਸ ਕਰਕੇ ਉਮੀਦ ਕਰਦੇ ਆ ਵੀ ਬਹੁਤ ਖੁੱਲੂਗੀ ਥੱਲਿਓਂ ਕਰਮਾਂ ਵਾਲੀ, ਠੀਕ ਹੈ ਜੀ। ਆਹ ਦੇਖੋ, ਠੀਕ ਆ, ਪੂਰੇ ਜ਼ੋਰ ਦੇ ਵਿੱਚ ਆ, ਕਿਉਂਕਿ ਵਜਨ ਵਾਲਾ ਪਸ਼ੂ ਦੋਸਤੋ ਲਹੂ ਪਿੱਤ ਵਾਲਾ।
ਸੰਧੂ ਸਾਹਿਬ ਡਰ ਡੁਰ ਜਾਂਦਾ ਡੰਗਰ, ਹੋਰ ਨਹੀਂ ਗੱਲ ਕੋਈ।
ਤੇ ਹਾਂਜੀ ਹਾਂਜੀ
ਹਾਂਜੀ
ਠੀਕ ਆ। ਸੋ ਜਿਹੜੀ ਦੋਸਤੋ ਮੇਨ ਗੱਲ ਆ, ਨਾਰਮਲੀ ਗੱਭਣ ਪਸ਼ੂ ਆ, ਕੋਈ ਭਾਰ ਪਿੱਛੇ ਦੀ ਕੋਈ ਤੰਗੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। ਵੀਰ ਦੱਸ ਰਿਹਾ ਵੀ ਕਿਸੇ ਤਰ੍ਹਾਂ ਦਾ ਕੋਈ ਔਕੜ ਔਖਿਆਈ ਜਿਹੜੀ ਆਪਾਂ ਦੇਖੀ ਨੀ ਗੀ, ਜੇ ਵੇਖਿਆ ਹੋਵੇ ਤਾਂ ਦੱਸਣਯੋਗ ਗੱਲ ਹੈਗੀ ਆ।
ਸੰਧੂ ਸਾਹਿਬ ਆਪਣੇ ਕੋਲ ਕੱਲ੍ਹ ਦੀਆਂ ਮੱਝਾਂ ਆਈਆਂ ਵਾ, ਭਾਰ ਪਿੱਛੇ ਦੀ ਆਪਾਂ ਫੁੱਲ ਬੜਾ ਫੁੱਲ ਗਰੰਟੀ ਦੇਵਾਂਗੇ ਜਿੰਨਾ ਚਿਰ ਮਈਆਂ ਸੂੰਦੀਆਂ ਨਹੀਂ ਆ।
ਹਾਂ ਆਹ
ਤੇ ਚਲੋ ਥਣਾਂ ਦੀ ਜਿਹੜੇ ਭੈਣ ਭਰਾ ਨੇ ਗੱਬਨ ਦੀ ਖਰੀਦ ਕਰਨੀ ਉਹ ਆਪਦੀ ਤਸੱਲੀ ਨਾਲ ਤੇਪ ਲਏ ਸੰਧੂ ਸਾਹਿਬ।
ਆ ਸਹੀ ਆ।
ਮੋਗੇ ਵਰਗੇ ਥਣ ਵਾ, ਰੂੰ ਵਰਗੇ ਪੋਲੇ ਆ, ਚਲੋ ਬਾਕੀ ਵਾਹ ਭਰੇ ਖੱਲੜਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਲਓ ਵੀ ਠੀਕ ਹੈ। ਵੈਸੇ ਸਾਰੀ ਦੋਸਤੋ ਸੁਨੱਖੀ ਆ, ਬਹੁਤ ਸੋਹਣੀ ਆ, ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਬਹੁਤ ਵਧੀਆ, ਠੀਕ ਆ ਜੀ, ਚੰਗੀ ਆ। ਤੇ ਚੰਗੇ ਸੋਹਣੇ ਪਿੱਠ ਪੁੜੇ ਵਾਲੇ ਪਾਸਿਓਂ ਹਵਾਨੇ ਲੇਵੇ ਦੀ ਵੀ ਸਾਫ ਸੁਥਰੀ ਵਿਖਾਈ ਦੇ ਰਹੀ ਆ। ਤੇ ਅੱਗੇ ਅਣਜਲ ਮੁਕੱਦਰਾਂ ਦੀ ਖੇਡ ਆ ਦੋਸਤੋ, ਅੱਗੇ ਜਿਹੜੇ ਵੀਰ ਦੇ ਚੰਗੇ ਮੁਕੱਦਰ ਆ ਉਸ ਨੂੰ ਚੰਗਾ ਪੈ ਜਾਂਦਾ। ਬਾਕੀ ਬਹੁਤ ਸੋਹਣੀ ਝੋਟੀ ਆ ਬੰਤਰ ਬੁੰਤਰ ਦੀ। ਤੇ ਗੁਰਲਾਲ ਮੁੱਲ ਕੀ ਕਰਦਾ ਵੀਰ ਇਹਦਾ?
ਸੰਧੂ ਸਾਹਿਬ ਚਲੋ ਜੇ ਤੇ ਝੋਟੀ ਆਪਣੇ ਕੋਲ ਸੁੰਦੀ ਆ ਤੇ ਫਿਰ ਤੇ ਆਪਾਂ ਵੇਚਾਂਗੇ ਲੱਖੋਂ ਬਾਹਰ।
ਹਾਂਜੀ,
ਅੱਜ ਮੁੱਲ ਸੰਧੂ ਸਾਹਿਬ ਲੱਖ ਕਰੀਏ ਸਵਾ ਲੱਖ ਕਰੀਏ, ਗਲਤ ਮੁੱਲ ਨਹੀਂ ਕਰਨਾ, ਪਚਾਨਵੇਂ ਹਜ਼ਾਰ ਚੋਂ ਖੁੱਲਾ ਮਾਨਤਾਨ ਕਰਾਂਗੇ ਅੱਜ।
ਪਚਾਨਵੇਂ ਚੋਂ।
ਹਾਂਜੀ ਖੁੱਲੇ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਆਈ ਵਾਰੀ ਕਰੀਦੇ ਆ, ਚਲੋ ਜਿਹੜੇ ਭੈਣ ਭਰਾਵਾਂ ਖਰੀਦ ਕੀਤੀ ਆ ਸਾਰਿਆਂ ਨੂੰ ਪਤਾ ਵਾ ਜਿਹੜੇ ਵਰਤੇ ਆਪਣੇ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਆਹ ਲਓ ਵੀ ਪਚਾਨਵੇਂ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ ਖੁੱਲਾ ਡੁੱਲਾ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਵੇਖ ਲਈ ਆ ਕਰਮਾਂ ਵਾਲੀ ਦਾ ਚੌੜਾ ਚਗਾਠਾ, ਠੀਕ ਆ ਜੀ, ਤੇ ਚੰਗੀ ਸੋਹਣੀ ਉੱਪਰੋਂ ਬਣੀ ਥਣੀ ਆ। ਤੇ ਬਾਕੀ ਪਸੰਦ ਆਊਗੀ ਕੋਈ ਵੀਰ ਦੂਰੋਂ ਨੇੜਿਓਂ ਵਿਜ਼ਿਟ ਕਰਦਾ ਤੇ ਮੁੜ ਕੇ ਨਹੀਂ ਜਾਂਦਾ ਗਾ। ਵੈਸੇ ਰੇਟ ਪੜਦਾ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ ਬਾਜ਼ਾਰ ਅੱਜ ਕੀ ਚੱਲ ਰਿਹਾ, ਸੋ ਉਹ ਸਾਰੇ ਵੀਰਾਂ ਨੇ ਤੋਰਾ ਫੇਰਾ ਕਰਕੇ ਘੁੰਮ ਘੁਮਾ ਕੇ ਵੇਖਿਆ ਹੀ ਆਉਂਦਾ ਮਾਹੌਲ ਚੱਲ। ਸੋ ਇਹ ਪਚਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ। ਤੇ ਇੱਧਰ ਗੁਰਲਾਲ ਆਹ ਝੋਟੀ ਜਿਹੜੀ ਖੜੀ ਆਪਣੇ ਕੋਲ
ਇਹ ਸੰਧੂ ਸਾਹਿਬ ਪਹਿਲਾ ਸੂਆ ਜੇ ਸੁਣੀ ਆ ਤੇ ਹਾਂਜੀ ਪਹਿਲਣਾ ਜੀ, ਛਿੱਗੀ ਆ ਮੂੰਹੋਂ ਛੇ ਦੰਦ ਆ।
ਪਹਿਲਣੀ? ਅੱਛਾ ਜੀ,
ਹਾਂਜੀ ਠੰਡੀ ਠੁੰਡੀ ਬੜੀ ਜ਼ਿਆਦੀ ਕਰਮਾਂ ਵਾਲੀ, ਬਿਨਾਂ ਮੰਗੇ ਤੋਂ ਆਪਾਂ ਤਿੱਪ ਕੇ ਲਿਆਂਦੀ ਉਥੋਂ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਵੀ ਪਹਿਲਾ ਸੂਆ ਸੂਣੀ ਆ, ਠੀਕ ਆ, ਝੋਟੀ ਵੱਡੀ ਆ, ਕੱਦ ਕੁੱਦ ਦੇ ਵੀ ਤੁਸੀਂ ਆ ਵੇਖੋ। ਤੇ ਆਹ ਦੇਖੋ ਜੀ, ਸੋ ਆਰਡਰ ਵੇਖੋ ਦੋਸਤੋ, ਕੰਪੈਕਟ ਜਿਹਾ ਆਰਡਰ ਆ, ਲੇਵਟੀ ਲੁਪਟੀ ਆ ਬਣਾ ਕੇ ਸ਼ੁਰੂ ਕਰਨੀ ਕਾਫੀ ਕੀਤੀ ਹੈ। ਪੰਜਾਹ ਪਰਸੈਂਟ ਆਪਾਂ ਕਹਿ ਸਕਦੇ ਹਾਂ ਵੀ ਅੱਧਾ ਜਿਹੜਾ ਲੇਵਾ ਦੋਸਤੋ ਬਣਿਆ ਪਿਆ ਕਰਮਾਂ ਵਾਲੀ ਦਾ। ਤੇ ਜੇਕਰ ਹੋਰ ਗੁਰਲਾਲ ਕਿੰਨੇ ਕੁ ਦਿਨ, ਪੰਜ ਚਾਰ ਦਿਨ ਕੱਢ ਜੂਗੀ,
ਨਹੀਂ ਸੰਧੂ ਸਾਹਿਬ ਅਜੇ ਅੱਠ ਤੋਂ ਦਸ ਦਿਨ ਲੈਂਦੀ ਹੈ ਝੋਟੀ ਇਹ, ਅਜੇ ਉਹਦੇ ਵੀ ਸ਼ਹਿਦ ਆਉਂਦਾ ਤੇ ਇਹਦੇ ਵੀ ਸ਼ਹਿਦ ਆਉਂਦਾ ਥਣਾਂ 'ਚ।
ਹਫਤਾ ਟਪਾ ਜੂ? ਠੀਕ ਆ,
ਹਾਂਜੀ ਬਾਕੀ ਚਲੋ ਪਰਮੇਸ਼ਰ ਦੇ ਰੰਗ ਵਾ, ਕਈ ਵਾਰੀ ਗਾਵਾਂ ਉਧਰ ਆਦਰ ਕੇ ਸੂ ਪੈਂਦੀਆਂ, ਤੁਹਾਨੂੰ ਪਤਾ ਮਈਆਂ ਇਹਨਾਂ ਨਹੀਂ ਕਰਦੀਆਂ, ਅਜੇ ਦਿਨ ਦਸ ਬਾਰਾਂ ਝੋਟੀ ਲੈ ਜਾਊਗੀ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਤਿੱਪਣ ਅਜੇ ਸ਼ਾਇਦ ਆਉਂਦਾ ਤੇ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਵੀ ਬੌਲਾ ਭੰਨ ਜੇ ਪਸ਼ੂ ਫਿਰ ਵੀ ਪੰਜ ਸੱਤ ਦਿਨ ਕੱਢ ਜਾਂਦਾ, ਤੇ ਹਜੇ ਤਿੱਪਣ ਸ਼ਾਇਦ ਆਉਂਦਾ, ਠੀਕ ਆ ਜੀ।
ਪੂਰੇ ਛੇ ਦੰਦ ਵਾ ਸੰਧੂ ਸਾਹਿਬ, ਕੋਈ ਭੈਣ ਭਰਾ ਜਦੋਂ ਆਪਦੇ ਕਿੱਲੇ ਤੇ ਲਵਾਊਗਾ ਚਾਹੇ ਇੱਥੇ ਆਊਗਾ, ਇਹ ਨਹੀਂ ਵੀ ਆਪਾਂ ਜੋ ਕਵਾਂਗੇ ਉਹੀ ਨਿਕਲੂਗਾ।
ਅੱਛਾ ਜੀ, ਸਿੱਗੀ ਆ।
ਛਿੱਗੀ ਆ ਮੂੰਹੋਂ, ਮਤਲਬ ਛਿੱਗੀ ਆ। ਹਾਂਜੀ ਜੀ।
ਹੂੰ ਹੂੰ। ਲਓ ਵੀ ਬਾਕੀ ਕੱਦ ਜਿਹੜਾ ਦੋਸਤੋ ਵੱਡਾ, ਪੁੱਠਾ ਜੇਕਰ ਬੈਕ ਸਾਈਡ ਤੋਂ ਆਪਾਂ ਪੁੱਠੇ ਚਗਾਠੇ ਦੀ ਗੱਲ ਕਰੀਏ ਤੇ ਉਚਾਈ ਦੇ ਵਿੱਚ ਆ, ਠੀਕ ਆ। ਤੇ ਪਹਿਲਾ ਸੂਆ ਵੀਰ ਦੱਸ ਰਿਹਾ ਵੀ ਪਹਿਲਾ ਸੂਆ ਝੋਟੀ ਨੇ ਸੂਣਾ, ਮੂੰਹੋਂ ਛੇ ਦੰਦ ਆ, ਠੀਕ ਆ। ਤੇ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ। ਇੱਕ ਸਾਰ ਲੇਵਾ, ਮੁੱਠੀ ਥਣ, ਹੱਥੀ ਚਵਾਈ ਦਾ ਥਣ ਲੱਗਾ। ਆਹ ਕਰੋ ਚੈੱਕ ਜੀ।
ਸੋ ਆਪਦੇ ਵੱਲੋਂ ਦੋਸਤੋ ਕੋਈ ਵਪਾਰੀ ਵੀਰ ਮਾੜਾ ਪਸ਼ੂ ਨਹੀਂ ਖਰੀਦਦਾ ਹੈਗਾ। ਹਰ ਵਪਾਰੀ ਵੀਰ ਸੋਨੇ ਵਰਗਾ ਹੀ ਕੰਮ ਕਰਦਾ ਵੀ ਮੇਰਾ ਕਿੱਲਾ ਮੇਰੀ ਦੁਕਾਨਦਾਰੀ ਆ, ਵੀ ਸੋਨੇ ਵਰਗਾ ਹੀ ਕੰਮ ਕਰਦਾ ਹਰ ਕੋਈ, ਠੀਕ ਆ ਜੀ। ਸੋ ਅਗਲੇ ਘਰਾਂ ਦੇ ਵਿੱਚੋਂ ਪਸ਼ੂ ਆਉਣੇ ਆ ਇਹਨਾਂ ਦੇ ਹੱਥ। ਸੋ ਕਿਤੇ ਨਾ ਕਿਤੇ ਕਈ ਵਾਰ ਪਸ਼ੂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬਾਹਲੇ ਚੰਗੇ ਵੀ ਆ ਜਾਂਦੇ ਆ, ਕਈ ਵਾਰ ਦਰਮਿਆਨੇ ਪਸ਼ੂ ਵੀ ਆ ਜਾਂਦੇ ਆ। ਉਹ ਨਰਖ ਪਰਖ ਤੁਸੀਂ ਆਪਦੀ ਕਰਕੇ ਲੈ ਕੇ ਜਾਣੀ, ਠੀਕ ਆ। ਠੀਕ ਆ, ਬਾਕੀ ਤੋਰਾ ਤੂਰਾ ਤੁਸੀਂ ਵੇਖ ਸਕਦੇ ਜੇ। ਇੱਕ ਹੁੰਦਾ ਦੋਸਤੋ ਡਰਾਕਲ ਜੇ ਪਸ਼ੂ ਹੁੰਦੇ ਆ, ਸੋ ਬਿਲਕੁਲ ਨਰਮ ਜੀ ਹੈਗੀ ਆ ਝੋਟੀ ਵੀ, ਤੋਰੇ ਤਾਰੇ ਤੋਂ ਸੁਭਾਅ ਦੇ ਪਾਸਿਓਂ ਜੇਕਰ ਵੇਖੀਏ ਤੇ ਬਿਲਕੁਲ ਠੰਡੇ ਸੁਭਾਅ ਦੇ ਵਿੱਚ ਆ, ਠੀਕ ਹੈ ਜੀ। ਸੋ ਜਿੰਨਾ ਕੁ ਥੱਲਿਓਂ ਖੁੱਲੀ ਬਣੀ ਆ ਤੇ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਸੋਹਣਾ ਲੇਵਾ ਲੂਆ ਕਰਮ ਵਾਲੀ ਤਿਆਰ ਕਰ ਰਹੀ ਆ। ਅੱਠ ਸੱਤ ਦਿਨ ਦੋਸਤੋ ਨਾਰਮਲੀ ਲੈ ਜਾਊਗੀ ਤਾਂ ਥੱਲਿਓਂ ਬਣੂਗੀ ਕਾਫੀ।
ਹਾਂਜੀ ਸੰਧੂ ਸਾਹਿਬ, ਉੱਥੋਂ ਟਿੱਪ ਕੇ ਲਿਆਂਦੀ ਆ, ਕੋਈ ਇਹ ਨਹੀਂ ਆ ਵੀ ਲੱਤ ਪੜੰਕ ਮਾਰਿਆ ਹੋਊ, ਕੋਈ ਨਹੀਂ ਉਹ ਜਿਹਾ ਚੱਕਰ।
ਹਾਂ ਵੇਖੋ ਸੀਲੀਆਂ ਸੂਲੀਆਂ ਵੇਖੋ, ਠੀਕ ਆ ਜੀ। ਪੂਛ ਚੱਕ ਖਲੋਤੀ ਕਰਮ ਵਾਲੀ ਜੀ, ਜਿਵੇਂ ਕਈ ਵਾਰ ਆਪਾਂ ਦੇਖਦੇ ਠੰਡੇ ਧੀਰੇ ਪਸ਼ੂ ਦੀ ਨਿਸ਼ਾਨੀ ਆ।
ਹਾਂਜੀ, ਪੂਰੀ ਕੱਦ ਵਜਨ ਵਾਲੀ ਆ ਸੰਧੂ ਸਾਹਿਬ, ਫਿਰ ਸੋਹਣੀ ਸੁਨੱਖੀ ਆ, ਸਿੰਗ ਸੁੰਗ ਬੜਾ ਸੋਹਣਾ ਲੱਗਾ ਕੱਟੀ ਨੂੰ।
ਹਾਂ ਹਾਂ ਲਓ ਵੀ ਭਰਾਵੋ, ਠੀਕ ਆ। ਸੋ ਓਵਰਆਲ ਦੋਸਤੋ ਜਿੰਨੀ ਝੋਟੀ ਸਾਰੀ ਚੰਗੀ ਆ, ਪਿਆਰੀ ਆ। ਇੱਕ ਬਹਿਣੀ ਵਾਲੀ ਬਾਈ ਤੋਂ ਆਪਾਂ ਤੁਹਾਨੂੰ ਥੋੜਾ ਦਿਖਾ ਦਿੰਦੇ ਆ ਨੇੜਿਓਂ, ਆਹ ਕਰੋ ਚੈੱਕ ਜੀ, ਠੀਕ ਆ ਜੀ। ਸੋ ਵੰਡ ਵੁੰਡ ਚੰਗੀ ਆਪਸੀ ਥਣਾਂ ਦੀ, ਠੀਕ ਆ। ਅੱਛਾ ਗੁਰਲਾਲ, ਇਹਦੀ ਵੀਰ ਕੀ ਕਰਦੇ ਆ ਮੰਗ, ਲੈਣ ਦੇਣ ਕੀ ਰਹੂਗਾ?
ਤੇ ਸੰਧੂ ਸਾਹਿਬ ਚਲੋ ਕਰਮਾਂ ਵਾਲੀ ਜਦੋਂ ਕੱਟੀ ਸੂ ਪੈਂਦੀ ਆ ਫਿਰ ਤੇ ਇਹ ਵੀ ਲੱਖੋਂ ਬਾਹਰ ਹੀ ਦਵਾਂਗੇ।
ਆ
ਅੱਜ ਆਪਾਂ ਜਿਹੜਾ ਜੈਸ ਨੂੰ ਆ ਪਚਾਸੀ ਹਜ਼ਾਰ ਚੋਂ ਮਾਨਤਾਨ ਕਰਾਂਗੇ ਕੱਟੀ ਦਾ।
ਹੂੰ
ਹਾਂਜੀ, ਚਲੋ ਜਿਹੜੇ ਵੀ ਭੈਣ ਭਰਾ ਨੇ ਹਜ਼ਾਰ ਦੋ ਹਜ਼ਾਰ ਖਵਾਉਣਾ ਪੈਣਾ, ਅਕਸਰ ਚਾਰ ਦਿਨ ਸਾਂਭਣੀ ਪੈਣੀ ਆ ਖੜ ਕੇ।
ਆ
ਭਾਰ ਪਿੱਛੇ ਦੀ ਸੰਧੂ ਸਾਹਿਬ ਫੁੱਲ ਬੜਾ ਫੁੱਲ ਗਰੰਟੀ ਹੋਊਗੀ, ਜਿਹੜਾ ਭੈਣ ਭਰਾ ਖਰੀਦੂਗਾ ਉਹਦੇ ਘਰ ਜਾ ਕੇ ਮੁੰਗਰ ਵੀ ਕੱਢਦੀ ਆ ਬੈਠੀ, ਤਾਂ ਵੀ ਆਪਾਂ ਨੂੰ ਵੀਡੀਓ ਪਾ ਕੇ ਤੁਸੀਂ ਇੱਥੇ ਸੁਣ ਰਹੇ ਜੇ, ਆਪਾਂ ਵੀਡੀਓ 'ਚ ਵੀ ਬੋਲੇ ਆ ਵੀ ਜੇ ਮੁੰਗਰ ਵੀ ਕਿਸੇ ਦੇ ਘਰ ਕੱਢੇ ਤੇ ਆਪਣੇ ਘਰ ਮੈਂ ਲੱਦ ਕੇ ਘੱਲ ਸਕਦਾ, ਆਪਦੇ ਰੁਪਈਏ ਲੈ ਜੇ।
ਹਾਂ ਹਾਂ
ਤੇ ਥਣਾ ਦੀ ਗਰੰਟੀ ਸੰਧੂ ਸਾਹਿਬ ਆਪਾਂ ਰੁਪਈਏ ਦੀ ਨਹੀਂ ਦਿੰਦੇ, ਆਪਣੇ ਘਰੋਂ ਟਿੱਪ ਕੇ ਤਸੱਲੀ ਨਾਲ ਕੋਈ ਭੈਣ ਭਰਾ ਕਰੇ।
ਹੂੰ ਹੂੰ ਹੂੰ
ਹਾਂਜੀ, ਐਵੇਂ ਆਪਾਂ ਝੂਠਾ ਲਾਰਾ ਲੱਦ ਕੇ ਆਪਾਂ ਤਸੱਲੀ ਕਰਕੇ ਲਿਆਂਦੀ ਆ, ਆਪਣੇ ਤੋਂ ਗਾਂਹ ਭੈਣ ਭਰਾ ਕਰਕੇ ਖੜੇ।
ਹੂੰ ਠੀਕ ਆ ਜੀ। ਬਾਕੀ ਮਾਨਤਾਨ ਖੁੱਲਾ ਕਰਿਓ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਗੱਲ ਹੀ ਕੋਈ ਨਹੀਂ, ਆਈ ਵਾਰੀ ਤੁਹਾਨੂੰ ਪਤਾ ਮੋੜਿਆ ਹੀ ਨਹੀਂ ਕਿਸੇ ਨੂੰ ਆਪਾਂ ਮਹਾਰਾਜ ਦੀ ਮਿਹਰ ਨਾਲ ਦੇ।
ਆਹੋ ਆਹੋ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ ਮਾਨਤਾਨ ਜਿੰਨਾ ਵੀ ਗੁੰਜਾਇਸ਼ ਹੈਗੀ ਆ ਉਹਨਾਂ ਖੁੱਲਾ ਕਰ ਦੂਗਾ ਵੀਰ, ਤੇ ਵਿਜ਼ਿਟ ਕਰ ਲਿਓ। ਚਾਹੇ ਮੇਰਾ ਵੀਰ ਕੋਈ ਆਨਲਾਈਨ ਮੰਗਾਉਂਦਾ ਤੇ ਆਨਲਾਈਨ ਬਿਲਕੁਲ ਆਪਣੀ ਤਪਾ ਕੇ ਜਿੱਦਾਂ ਵੀ ਕਿਸੇ ਵੀਰ ਦੀ ਸਰਟੀਫਿਕੇਸ਼ਨ ਹੁੰਦੀ ਆ, ਸੰਤੁਸ਼ਟੀ ਹੁੰਦੀ, ਉਹਦਾ ਆਪਣੀ ਤਸੱਲੀ ਕਰੋ, ਠੀਕ ਆ। ਸੋ ਇਹ ਦੋ ਝੋਟੀਆਂ ਜਿਹੜੀਆਂ ਅੱਜ ਅਸੀਂ ਵਿਕਾਊ, ਇੱਕ ਪਹਿਲਣ ਤੇ ਇੱਕ ਦੂਜੇ ਸੂਬੇ, ਤੇ ਝੋਟੀਆਂ ਦੋਵੇਂ ਚੰਗੀਆਂ ਨੇ। ਅੱਜ ਦੋਨੋਂ ਗੱਭਣ ਝੋਟੀਆਂ ਤਿਆਰੀ ਵਾਲੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ, ਕੋਈ ਅੱਠਾਂ ਸੱਤਾਂ ਦਿਨਾਂ ਤੱਕ ਇੱਕ ਸੂੰਦੀ ਹੈ ਦੋਸਤੋ, ਇੱਕ ਚੰਗੀ ਝੋਟੀ ਆ ਵੱਡੇ ਕੱਦ ਬੁੱਤ ਦੇ ਵਿੱਚ, ਇਹ ਕੋਈ ਬਾਰਾਂ ਪੰਦਰਾਂ ਦਿਨ ਵੀ ਲੈ ਕੇ ਜਾ ਸਕਦੀ ਹੈ। ਜਿੰਨੇ ਵੀ ਲੈ ਜੇ ਓਨੀ ਥੱਲਿਓਂ ਬਣ ਕੇ ਦੋਸਤੋ ਤਿਆਰ ਹੋਊਗੀ ਕਰਮਾਂ ਵਾਲੀ, ਠੀਕ ਹੈ ਜੀ। ਜਦੋਂ ਆਵਾਂ ਧਾਵਾਂ ਤੇ ਆਈ ਉਦੋਂ ਵੇਖਣ ਯੋਗ ਗੱਲਬਾਤ ਥੋੜੀ ਵੱਖਰੀ ਹੋਊਗੀ। ਬਾਕੀ ਤੁਸੀਂ ਆ ਵੇਖੋ ਸਾਹਮਣੇ, ਠੀਕ ਆ। ਤੇ ਅੱਛਾ ਗੁਰਲਾਲ, ਇੱਕ ਨੰਬਰ ਬੋਲ ਦੇ ਵੀਰ।
ਸੰਧੂ ਸਾਹਿਬ, ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਪਿੰਡ ਸੁਰਸਿੰਘ ਤੋਂ। ਅੱਜ ਦੋ ਪਸ਼ੂ ਸੀਗੇ, ਦੋਨੋਂ ਦੀ ਡਿਟੇਲ ਤੁਹਾਨੂੰ ਮਿਲ ਚੁੱਕੀ ਆ। ਬਾਕੀ ਮੇਰਾ ਵੀਰ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਆਪਣਾ ਫਰਜ਼ ਸਮਝ ਕੇ, ਠੀਕ ਆ ਜੀ, ਕਿਉਂਕਿ ਜਿੰਨੇ ਵੀਰ ਵੀਡੀਓ ਵੇਖਦੇ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਆਪਾਂ ਕਰਦੇ ਰਹਿੰਦੇ ਆ ਵੀ ਸਾਰੇ ਵੀਰ ਵੀਡੀਓ ਫੁੱਲ ਦੇਖਦੇ ਆ, ਜਿਹੜੇ ਸ਼ੇਅਰ ਕਰਦੇ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।